Parminder singh Dhindsa ਹੋਏ ਪਿਤਾ ਤੋਂ ਬਾਗੀ। Sukhdev Singh Dhindsa ਨੇ ਖੁਦ ਮੰਨਿਆ, ਉਹਨਾਂ ਦਾ ਬੇਟਾ ਹੋ ਚੁੱਕਿਆ ਬਾਗੀ। ਸਿਧਾਂਤਾਂ ਦੀ ਲੜਾਈ 'ਚ ਪੁੱਤ ਨੇ ਪਿਓ ਨੂੰ ਛੱਡਿਆ ਪਿੱਛੇ। ਜੀ ਹਾਂ, ਸਹੀ ਸੁਣਿਆ, ਸੰਗਰੂਰ ਤੋਂ Akali Dal ਦੇ ਉਮੀਦਵਾਰ Parminder singh Dhindsa ਆਪਣੇ ਪਿਤਾ ਤੋਂ ਬਾਗੀ ਹੋ ਚੁੱਕੇ ਨੇ। ਇਸ ਗੱਲ ਦਾ ਖੁਲਾਸਾ Parminder singh Dhindsa ਦੇ ਪਿਤਾ Sukhdev Singh Dhindsa ਨੇ ਕੀਤਾ ਹੈ। ਪੱਤਰਕਾਰਾਂ ਵੱਲੋਂ ਪੁੱਛੇ ਸਵਾਲ ਦਾ ਜਵਾਬ ਦਿੰਦਿਆਂ Sukhdev Singh Dhindsa ਨੇ ਕਿਹਾ ਕਿ ਉਹਨਾਂ Parminder singh Dhindsa ਨੂੰ ਚੋਣ ਨਾ ਲੜਨ ਦੀ ਸਲਾਹ ਦਿੱਤੀ ਸੀ, ਪਰ ਚੋਣ ਲੜਨਾ ਜਾਂ ਨਾ ਲੜਨਾ ਪਰਮਿੰਦਰ ਢੀਂਡਸਾ ਦੀ ਆਪਣੀ ਮਰਜ਼ੀ ਹੈ।
ਇਹ ਉਹਨੂੰ ਪੁੱਛਿਓ, ਮੈਂ ਉਹਨੂੰ ਰ- ਮੈਂ ਐਡਵਾਈਸ ਨਹੀਂ ਨਹੀਂ ਮੈਂ ਐਡਵਾਈ ਮੈਂ ਐਡਵਾਈਸ ਦਿੱਤੀ ਸੀ। ਇਹ ਕੁਝ ਵੀ ਤੁਸੀਂ ਸਮਝ ਲਓ, ਕੁਝ ਵੀ ਕਹਿ ਲਓ, ਤੇ ਲੇਕਿਨ ਉਹਨੇ ਆਪਦੀ ਸੋਚ ਆ, ਮੇਰੀ ਆਪਦੀ ਸੋਚ ਆ। ਉਹਨੂੰ ਉਹਨੂੰ ਪੰਜ- ਪ- ਪੰਜ ਵਾਰੀ ਉਹ ਐਮਐਲਏ ਬਣ ਗਿਆ, ਦਸ ਸਾਲ ਮਿਨਿਸਟਰ ਰਹਿ ਲਿਆ, ਉਹਦੀ ਆਪਣੀ ਸੋਚ ਹੈ, ਇੰਡੀਪੈਂਡੈਂਟ ਨਹੀਂ ਹੋਊਗਾ। ਤੇ ਭੈਣ ਭਰਾ ਭੈਣ ਭਰਾ ਕਈ ਇਲੈਕਸ਼ਨ ਇੱਕ ਦੂਜੇ ਦੇ ਖਿਲਾਫ ਲੜ ਰਹੇ ਨੇ, ਧਰਮ ਧਰਮ ਪਤਨੀ ਆਪਦੇ ਹਸਬੈਂਡ ਦੇ ਖਿਲਾਫ ਲੜ ਰਹੀ ਹੈ। ਉਹਦਾ ਮਤਲਬ ਇਹ ਨਹੀਂ ਵੀ ਘਰ ਘਰ ਕੋਈ ਟੁੱਟਿਆ। ਉਹ ਇਹ ਤਾਂ ਉਹਨੂੰ ਪੁੱਛੋ, ਮੈਂ ਥੋੜਾ ਦੱਸ ਸਕਦਾ।
ਨਹੀਂ ਨਹੀਂ, ਇੱਕ ਐਡਵਾਈਸ ਕੀ ਦਿੱਤੀ ਹੈ ਵੀ ਕਿਉਂ ਨਾ ਲੜਨ ਇਲੈਕਸ਼ਨ?
ਉਹ ਕਈ ਕੁਛ ਨੇ, ਮੈਂ ਦੱਸਦਾ ਕਈ ਕੁਛ ਨੇ।
ਇੱਕ ਮਿੰਟ ਭਾਈ, ਤੁਹਾਨੂੰ ਪੁੱਛਣਾ ਹੈ।
ਉਹਦੇ ਚ ਪਰਿਵਾਰਕ ਵੀ ਹੁੰਦਾ ਹੈ, ਫਾਈਨੈਂਸ਼ੀਅਲ ਵੀ ਹੋ ਸਕਦਾ, ਪੋਲੀਟੀਕਲ ਵੀ ਹੋ ਸਕਦਾ। ਕਈ ਕਈ ਐਡਵਾਈਸ ਦਾ ਮਤਲਬ ਹੈ ਕਈ ਕਈ ਕਿਸਮ ਦੀਆਂ ਗੱਲਾਂ ਹੋ ਸਕਦੀਆਂ।
ਸੁਖਬੀਰ ਬਾਦਲ ਵੱਲੋਂ Sukhdev Singh Dhindsa ਨੂੰ ਸਟਾਰ ਪ੍ਰਚਾਰਕ ਐਲਾਨਣ ਤੇ ਵੀ ਢੀਂਡਸਾ ਨੇ ਸੁਖਬੀਰ ਬਾਦਲ ਨੂੰ ਤੋੜਵਾਂ ਜਵਾਬ ਦਿੱਤਾ ਹੈ।
ਮੈਂ ਇੱਕ ਗੱਲ ਸੁਣ, ਮੈਂ ਕੋਈ ਪ੍ਰਚਾਰਕ ਨਹੀਂ, ਮੈਂ ਪ੍ਰਚਾਰ ਨਹੀਂ ਕਰਨਾ, ਮੈਂ ਰਿਟਾਇਰਮੈਂਟ ਲਈ ਹੋਈ ਹੈ। ਮੈਂ ਕਿਸੇ ਲਈ ਪ੍ਰਚਾਰ ਨਹੀਂ ਕਰਨਾ, ਤੁਹਾਨੂੰ ਦੱਸਿਆ, ਮੈਂ ਕਿਸੇ ਨਾਲ ਨਹੀਂ, ਮੈਂ ਕੋਈ ਪ੍ਰਚਾਰ ਨਹੀਂ ਕਰੂੰਗਾ।
ਤਾਂ ਸੁਣਿਆ ਤੁਸੀਂ Sukhdev Singh Dhindsa ਨੇ ਕਿਸ ਤਰ੍ਹਾਂ ਗੱਲਾਂ ਹੀ ਗੱਲਾਂ 'ਚ ਆਪਣੇ ਪੁੱਤਰ ਨੂੰ ਬਾਗੀ ਕਹਿ ਦਿੱਤਾ ਅਤੇ ਨਾਲ ਹੀ ਸੁਖਬੀਰ ਬਾਦਲ ਨੂੰ ਸਟਾਰ ਪ੍ਰਚਾਰਕ ਵਾਲੇ ਬਿਆਨ ਤੇ ਠੋਕਵਾਂ ਜਵਾਬ ਦੇ ਦਿੱਤਾ, ਜਿਸ ਤੋਂ ਇਹ ਸਾਫ਼ ਹੋ ਜਾਂਦਾ ਹੈ ਕਿ Sukhdev Singh Dhindsa ਦਾ ਸ਼੍ਰੋਮਣੀ Akali Dal ਤੋਂ ਮੋਹ ਪੂਰੀ ਤਰ੍ਹਾਂ ਨਾਲ ਭੰਗ ਹੋ ਚੁੱਕਿਆ ਹੈ, ਜਿਸ ਦਾ ਨੁਕਸਾਨ Akali Dal ਨੂੰ ਜਾਂ ਫਿਰ ਉਹਨਾਂ ਦੇ ਪੁੱਤਰ ਨੂੰ ਆਉਂਦੀਆਂ ਲੋਕ ਸਭਾ ਚੋਣਾਂ ਵਿੱਚ ਹੋ ਸਕਦਾ ਹੈ, ਕਿਉਂਕਿ ਵਿਰੋਧੀ ਵੀ ਲਗਾਤਾਰ Parminder singh Dhindsa ਨੂੰ ਇਸੇ ਗੱਲ ਤੇ ਘੇਰੇ ਨੇ ਅਤੇ ਵਿਰੋਧੀਆਂ ਦਾ ਕਹਿਣਾ ਹੈ ਕਿ ਜਿਸ ਨੇ ਆਪਣੇ ਪਿਓ ਦੀ ਨਹੀਂ ਮੰਨੀ, ਉਹ ਸੰਗਰੂਰ ਵਾਸੀਆਂ ਦੀ ਕੀ ਮੰਨੇਗਾ। ਨਾਭਾ ਤੋਂ ਸੁਖਚੈਨ ਸਿੰਘ, Punjabi lok channel.